ਤੇ ਹੁਣ ਤੇ ਤੁਸੀਂ ਆਹ ਸਲੈਂਸਰ ਵਾਲੇ ਵੇਖ ਲਓ ਵੀ ਕੀ ਹਾਲ ਇਹਦਾ ਸਲੈਂਸਰ ਦਾ, ਤੇ ਟਰੈਕਟਰ ਦੇ ਸਲੈਂਸਰ ਤੋਂ ਬਾਹਰ ਅੱਗ ਕੱਢਣ ਡਿਆ ਵਾ। ਬਾਕੀ ਤੁਹਾਨੂੰ ਇਹ ਚੱਲਦਾ ਵਿਖਾਉਨੇ ਆ ਟਰੈਕਟਰ।
ਜਿੱਥੇ 10 ਸਾਲ ਕੱਢਣੇ, ਉੱਥੇ 4 ਸਾਲ ਕੱਢਣੇ ਜੀ।
ਹੁਣ ਸਾਡੀ 10 ਸਾਲ ਦੀ ਗਾਰੰਟੀ। ਹੁਣ ਸਲੈਂਸਰ ਨਾਲ ਲਾਲ ਕਰਵਾਇਆ ਮੇਰੇ ਤੋਂ ਹੋਵੇ।
ਆਹੋ,
ਪਹਿਲਾਂ ਲਾਲ ਨਹੀਂ ਹੋਇਆ ਸੀ ਨਾ, ਅੱਜ ਹੀ ਕਰਾਇਆ ਤੁਸੀਂ ਮੇਰੇ ਤੋਂ।
ਆ ਹੁਣ ਹੋਇਆ ਵਾ। ਆਹ ਸਲੈਂਸਰ ਵੇਲੇ ਲਾਲ ਹੋਇਆ।
ਹਾਂ,
ਅੱਗ ਕੱਢਣ ਦਿਆ ਟਰੈਕਟਰ ਅੱਗ। ਇਹਦੇ ਮਗਰ
ਉਹ ਉਹਨੇ
ਇੱਥੋਂ ਤੱਕ ਤੁਸੀਂ
16 ਦੇ ਟਾਇਰਾਂ 'ਚ 15 ਹੱਲ ਆਉਣ ਤਾਂ ਜ਼ਿਆਦਾ ਸੌਖਾ ਚੱਲੇ ਉੱਚੀ ਘੋੜੀ ਤੇ।
ਬਹੁਤ ਜ਼ਿਆਦਾ।
ਸੋਚੋਗੇ ਵੀ ਆਹ ਸਲੈਂਸਰ ਦੇ ਸਿਰੇ ਤੱਕ ਲਾਟ ਨਿਕਲਣ ਡਈ ਇਹਦੀ, ਆਪਾਂ ਨੂੰ ਦਿਨ ਕਰਕੇ ਪਤਾ ਨਹੀਂ ਲੱਗਾ। ਸਲੈਂਸਰ ਤੋਂ ਉੱਥੋਂ ਤੱਕ ਅੱਗ ਨਿਕਲਣ ਡਈ ਇਹਦੇ ਚੋਂ।
ਇਹ 5-6 ਟਰੈਕਟਰ ਹੋਰ ਨੇ, ਸੋਨਾਲੀਕਾ 50, 60, 45, ਹੋਲੈਂਡ, ਐਸੇ ਪਿੰਡ 'ਚ ਹੀ।
ਹਾਂ,
ਤੇ ਐਸੇ ਕਰਕੇ ਤੁਹਾਨੂੰ ਇਹਦੇ ਕੋਈ ਇੱਥੇ ਸੱਦਿਆ ਮੈਂ, ਨਹੀਂ ਤੇ ਇੱਥੇ ਸੱਦਣਾ ਨਹੀਂ ਤੁਹਾਨੂੰ।
ਠੀਕ ਹੈ। ਹੂੰ
ਆਹ ਦਿਖਾਉਣ ਕਰਕੇ ਤੁਹਾਨੂੰ ਸੱਦਿਆ ਇੱਥੇ, ਕਿਉਂਕਿ ਇਹਨਾਂ ਕੋਲ ਹੈਗਾ ਨਾ ਕਰਾਉਣਾ, ਮੈਂ ਕਰਨਾ ਉਹਨੂੰ ਟਰਬੋ ਕਰਨਾ ਹੈ।
ਹੂੰ
ਤੇ ਇਹੀ ਨੰਬਰ ਲਾਉਣੀ ਟਰਬੋ ਨੂੰ ਜਿਹੜੀ ਇਹਨੂੰ ਲਾਈ ਆ, ਜਿਹੜੀ ਇਹਨੂੰ ਲਾਈ ਨਾ, ਇਹੀ ਨੰਬਰ ਟਰਬੋ ਲਾਵਾਂਗੇ ਆਪਾਂ। ਇਹ ਸਾਰਿਆਂ ਦਾ ਅਲੱਗ-ਅਲੱਗ ਆ ਭਾਜੀ, ਕੋਈ ਟਰੈਕਟਰ ਕਿੱਦਾਂ ਚੱਲਦਾ ਹੈ।
ਇੰਜਨਾਂ ਦੇ ਹਿਸਾਬ ਨਾਲ ਭਾਜੀ, ਇਹਦੇ ਜਿਹੜੇ ਇਹਦਾ ਇੰਜਨ ਦਾ ਡਾਇਆ, ਪਿਸਟਨ ਬੋਰ, ਟੋਰਕ ਆ ਨਾ ਜਿਹੜੀ, ਇਹਦੀ ਹੋਰ ਚੀਜ਼ ਆ, ਉਹਦੀ ਹੋਰ ਚੀਜ਼।
ਅੱਛਾ ਸੁਣੋ ਮੇਰੀ ਗੱਲ, ਉਹਦਾ ਪਿਸਟਨ ਹੈ, ਉਹਦਾ ਪਿਸਟਨ ਹੈਗਾ 104 ਦਾ, ਇਹਦਾ 106 ਦਾ,
ਉਹਦਾ ਪਿਸਟਨ ਛੋਟਾ ਇਹਦੇ ਨੂੰ
ਉਹ ਟਰੈਕਟਰ ਵੇਖਣ 'ਚ ਟੈਂਕ ਲੱਗਦਾ ਨਾ, ਆ ਬੱਚਾ ਜਿਹਾ ਲੱਗਦਾ ਵਾ, ਪਰ ਪਾਵਰ ਵਾਈਜ਼ ਇਹ ਉਦਾਂ ਵੀ ਫਰਕ ਸੀਗਾ ਤੇ ਹੁਣ ਉਹ ਗੇਅਰ ਲੱਗਣ ਦਾ ਕਰਕੇ ਉਹਦੇ ਨਾਲੋਂ 2
ਤੇ ਉਹਦਾ ਪਿਸਟਨ 104 ਦਾ,
ਹੋਰ ਜ਼ਿਆਦਾ ਫਰਕ ਪੈ
ਗੁਣਾ ਹੋ ਗਿਆ ਵਾ।
106 ਦਾ ਉਹਦਾ ਜਿਹੜਾ ਹੈਗਾ ਕਪੈਸਟਨ ਜੰਪਰ ਜੀ
ਹੁਣ 5620 ਦਾ ਬਰੋਬਰੀ ਕਰਨ ਦਿਆ ਟਰੈਕਟਰ ਇਹ, ਹੋਲੈਂਡ ਦੇ 5620 ਦੀ ਬਰੋਬਰੀ ਕਰਨ ਦਿਆ ਆਹ ਟਰੈਕਟਰ।
ਪੂਰੀ ਪੂਰੀ ਪੂਰੀ।
ਇੱਕ ਤੇ ਇਹ ਆ, ਜਦੋਂ ਟਰਾਈ ਲੈਣੀ ਹੁੰਦੀ, ਜਦੋਂ ਤੁਹਾਨੂੰ ਪਤਾ ਆ ਚੀਜ਼ ਵਾ ਨਾ, ਘੋੜੀ ਉੱਚੀ ਦੀਆਂ ਤੇ ਘੱਟੋ ਘੱਟ 15 ਨਹੀਂ ਤੇ 13 ਮੰਗਾਓ।
ਸਾਨੂੰ ਸਰ ਨਾ ਤੇ ਹੀ ਹੱਲਾਂ ਆਪਣੀਆਂ ਰੱਖ, ਨਾ ਤੇ ਹੀ ਹੱਲਾਂ ਆਪਣੀਆਂ ਰੱਖਣੀਆਂ ਤੇ ਨਾ ਕੋਈ ਪੈਲੀ ਆਪਣੀ ਰੱਖੀ ਆ।
ਇਹ ਆ ਹੱਲਾਂ ਟਰਾਈ ਲੈਣ ਵਾਲੀਆਂ ਨਹੀਂ ਹੁੰਦੀਆਂ, ਸਵਾਦ ਨਹੀਂ ਆਉਂਦਾ ਇਹਦੇ ਨਾਲ।
ਇੱਥੇ ਵੀ ਪੈਲੀ ਇਹਨਾਂ ਨੂੰ ਪੁੱਛੀ ਵੀ ਕਿਹੜੀ ਖਾਲੀ ਤੇ ਲੈ ਚੱਲੋ, ਤੇ ਹੱਲਾਂ ਜਿਹੜੀਆਂ ਪਾਉਣੀਆਂ ਪਾ ਲਓ।
ਹੂੰ
ਸਪੈਸ਼ਲ ਕੰਮ ਕੋਈ ਨਹੀਂ ਕੀਤਾ।
ਹੂੰ
ਤੇ ਸਰ
ਉਹ ਮਸ਼ੀਨ ਖਲੋਤੀ ਸਾਹਮਣੇ, ਉਹਦਾ ਰਾਤ ਇੰਜਣ ਸੀਜ ਹੋ ਗਿਆ ਸਾਡੇ ਕੋਲ।
ਅੱਛਾ,
ਤੇ ਰਾਤ ਅਸੀਂ ਹੈਡਰੇ ਨਾਲ ਲਾਇਆ ਸੀ ਤੇ 1 ਵਜੇ ਸਮਾਨ ਲਿਆ ਕੇ ਆਏ ਆਪਾਂ ਅੰਮ੍ਰਿਤਸਰੋਂ, ਤੇ ਸਵੇਰੇ ਅਸੀਂ 9 ਵਜੇ ਹੈਡਰੇ ਨਾਲ ਮਸ਼ੀਨ ਤੇ ਇੰਜਣ ਬੰਨ ਕੇ ਰੱਖਤਾ।
1 ਵਜੇ ਲੈ ਕੇ ਆਏ ਆ,
ਵਾਹ, ਹਾਂ
ਸਟਾਰਟ ਕਰਤਾ ਹੈ। MPC unit ਆ ਜਿਹੜਾ, ਅਸਲ ਦੇ ਵਿੱਚ ਕੰਪਨੀ ਨੇ 75 ਹਾਰਸ ਪਾਵਰ ਤੋਂ ਉੱਪਰ ਦਿੱਤਾ ਹੈ।
ਬਿਲਕੁਲ।
3630 ਨੂੰ MPC unit ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ?
ਹਾਂ,
5620 ਨੂੰ ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ? ਕਿਉਂਕਿ ਕੰਪਨੀ ਦੇ ਤਕਨੀਕ ਆ ਕਿ ਅਸੀਂ 75 ਹਾਰਸ ਪਾਵਰ ਤੋਂ ਉੱਪਰ MPC unit ਦੇਣਾ ਵਾ।
ਵੇਖੋ ਨਾ, ਉਹਦੀ ਟਾਰਕ ਵੀ 280 90 ਦੇ ਲਾਗੇ ਆ, ਇਹਦੀ ਆ 210 ਦੇ ਲਾਗੇ, 190 ਦੇ ਲਾਗੇ, ਇੱਥੇ
213
ਕਿਹਦੀ?
ਰਹਿ ਜਾਂਦੀ ਆ।
213
ਇਹਦੀ 125 ਟਾਰਕ ਆ ਸਰੀ।
ਹਾਂ
ਬਸ।
ਹਾਂ,
ਹਾਂ ਹਾਂ, ਤੇ ਫਿਰ ਕਿੰਨਾ ਧੱਕਾ ਵਾ। ਇਹ ਜਿਹੜੀ ਪਹਿਲੀ Modification ਕੀਤੀ ਉਹ ਬਿਲਕੁਲ ਰਾਈਟ ਸੀ, ਇਹਦੇ ਨਾਲ ਵਾਜਬ ਸੀਗੀ।
ਬਿਲਕੁਲ ਰਾਈਟ ਕੀਤੀ ਮੈਂ। ਕਿਉਂ? ਕਿਉਂਕਿ ਮੈਂ ਇੱਕ ਰਿਸ਼ਤੇਦਾਰੀ ਸੀ ਤੇ ਇੱਕ ਨਾਲੇ ਥੋੜਾ ਜਿਹਾ
ਹੁਣ ਤੁਹਾਡਾ ਟਰੈਕਟਰ ਪਤਾ ਕਾਢ ਕਿਉਂ ਕੱਢਣਾ ਵਾ? ਤੁਸੀਂ ਵਾਹੁਣੀ ਗੱਲੀ ਪੈਲੀ ਪੈਲੀ, ਜੇ ਇਹਦੇ ਨਾਲ ਤੂੜੀ ਵਾਲਾ ਪਲਾ, ਦੂਜਾ ਪਲਾ, ਤੀਜਾ ਪਲਾ, ਭਾਵੇਂ ਨਹੀਂ ਲੈ ਕੇ ਗਿਆ, ਪਰ ਇੰਨੀ ਦੇ ਨਾਲ ਜਿੰਨਾ ਮੰਨ ਲਓ ਇੱਥੇ ਵਾਹੁਣ ਦੇ ਆ, ਟਰੈਕਟਰ ਦਾ ਜ਼ੋਰ ਲਵਾਉਣ ਦੇ, ਅੱਗ ਕੱਢਣ ਦੇ ਜੇ, ਤੇ ਫਿਰ ਫਰਕ ਤੇ ਪੈਣਾ ਨਾ।
ਨਹੀਂ ਉੱਥੋਂ ਤੱਕ ਅਜੇ ਵੀ ਨਹੀਂ ਲੈ ਕੇ ਗਿਆ ਉਹਨੂੰ ਮੈਂ। ਇਹਦਾ ਸਪਰਿੰਗ ਅੱਗ ਤੇ
ਇੱਕ ਤੇ ਇਹਦੇ ਟਾਇਰਾਂ ਮੁਤਾਬਕ ਜਿਸ ਤਰ੍ਹਾਂ ਤੁਹਾਡੇ ਆ 16 ਦੇ ਟਾਇਰ ਆ ਨਾ, ਇਹਨੂੰ ਤੁਸੀਂ 13 ਦੀਆਂ ਹੱਲਾਂ ਬਣਾਓ, ਟਰੈਕਟਰ ਦੇ ਵਿੱਚ ਜਿੰਦ 36 ਦੀ ਸਪੈਸ਼ਲ ਐਡੀਸ਼ਨ ਨਾਲੋਂ ਡਬਲ ਹੋ ਗਈ ਆ, ਤੇ ਟਾਇਰ ਆ ਇਹਨੂੰ 16 ਦੇ ਇਹਨੂੰ।
ਘੋੜੀ ਬਣਾਓ ਨਾ 26 ਇੰਚੀ, 24 ਇੰਚੀ ਨਹੀਂ, 26 ਇੰਚੀ ਚੱਲਦੀ ਏ।
ਹਾਂ ਹਾਂ, ਤੁਹਾਡਾ ਟਰੈਕਟਰ ਜਦੋਂ ਪੂਰੀਆਂ ਹੱਲਾਂ ਗੱਡੀਆਂ ਨਾ, ਫਿਰ ਵੀ ਇੰਚੀ 1.5 ਇੰਚੀ ਐਰੋ ਹੋਣੀ ਚਾਹੀਦੀ ਹੱਲਾਂ ਵਾਲੇ ਬੰਨਿਓ, ਫਿਰ ਇਹਨੇ ਬੈਲੈਂਸ ਜ਼ੋਰ ਮਾਰਨਾ ਵਾ।
ਹਾਂ, ਟਾਪ ਲਿੰਕ ਐ ਚਾਹੀਦੀ ਆ। ਜੇ ਕਿਤੇ ਚੱਕਰ ਤੋੜ ਦੂ ਮੋੜ ਤੋਂ ਤਾਂ ਆਖਿਓ, ਉਹ ਮੋੜ ਤੇ ਚੱਕਰ ਤੋੜਨ ਦਾ ਕਾਰਨ ਹੁੰਦਾ ਏ।
ਹਾਂ, ਨਾ ਜਿਹੜੀ ਝਟਕਿਆਂ ਸਮੋਕ ਵਿਖਾਉਂਦਾ ਨਾ ਉਹ ਵਿਖਾਊਗਾ। ਬਾਕੀ ਜਿੱਥੇ ਆਪਾਂ ਇੱਥੇ ਜਿੰਨਾ ਅੰਤ ਲੈਨੇ, ਪੈਲੀਆਂ ਹੀ ਥੋੜੀ ਆਪਾਂ ਇਦਾਂ ਕਰਦੇ, ਪੈਲੀਆਂ ਹੀ ਤੇ ਆਪਾਂ ਇੱਕ ਥਾਂ ਤੇ ਬੰਨ ਲੈਨੇ ਤੇ ਰਮਾਨ ਨਾਲ ਤੁਰਿਆ ਜਾਂਦਾ।
ਜਿਹੜਾ ਛਣਕੂਗਾ ਨਹੀਂ।
ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਵੀਡੀਓ ਆ ਜੀ ਟਰੈਕਟਰ ਦੀ Modification ਬਾਰੇ ਆ। ਇਹ ਟਰੈਕਟਰ 2018 ਮਾਡਲ 3602, ਜਿਹੜਾ ਆਪਾਂ ਵੀਰ ਹਰਪ੍ਰੀਤ ਤੋਂ ਪਹਿਲਾਂ ਆਪਾਂ ਇਹਦੀ ਇੱਕ ਵੀਡੀਓ ਪਾਈ ਸੀਗੀ। ਇਹਨੂੰ ਆਪਾਂ ਲਾਇਆ ਸੀਗਾ ਟਰਬੋ, ਇਹਨੂੰ ਟਰਬੋ ਲਾਇਆ ਸੀ, ਜੋ ਇਹਦਾ ਕੰਪਨੀ ਮੇਡ ਟਰਬੋ ਸੀਗਾ ਉਹੀ ਆਪਾਂ ਇਹਦਾ ਟਰਬੋ ਲਾਇਆ ਸੀ। ਬਾਕੀ ਸਾਰਾ ਸਿਸਟਮ ਇਹਨੂੰ ਜੋ ਵੀ ਲੱਗਣਾ ਸੀਗਾ, ਇਹਦੇ ਪੰਪ ਦੇ ਨਾਲ ਕੋਈ ਛੇੜਛਾੜ ਨਹੀਂ ਸੀ ਕੀਤੀ ਗਈ ਉਦੋਂ। ਤੇ ਹੋਇਆ ਕੀ ਆ ਕਿ ਵੀ ਚਲੋ ਇਹਦੀ ਜਿਹੜੀ ਮਤਲਬ ਉਹਨਾਂ ਨੂੰ ਪਾਵਰ ਸੀਗੀ ਟਰੈਕਟਰ ਦੀ, ਇਹ ਘੱਟ ਲੱਗਦੀ ਸੀਗੀ ਕਿ ਵੀ ਜ਼ੋਰ ਨਹੀਂ ਪੂਰਾ ਮਾਰਦਾ। ਉਸ ਤੋਂ ਬਾਅਦ ਇਹਨੂੰ ਆਪਾਂ Modification ਕਰਕੇ MPC unit ਲਾ ਦਿੱਤਾ ਤੇ ਹੁਣ ਤੇ ਤੁਸੀਂ ਆਹ ਸਲੈਂਸਰ ਵਾਲੇ ਵੇਖ ਲਓ ਵੀ ਕੀ ਹਾਲ ਇਹਦਾ ਸਲੈਂਸਰ ਦਾ, ਤੇ ਟਰੈਕਟਰ ਦੇ ਸਲੈਂਸਰ ਤੋਂ ਬਾਹਰ ਅੱਗ ਕੱਢਣ ਡਿਆ ਵਾ। ਬਾਕੀ ਤੁਹਾਨੂੰ ਇਹ ਚੱਲਦਾ ਵਿਖਾਉਂਦੇ ਆ ਟਰੈਕਟਰ ਤੇ ਤੁਸੀਂ ਆਪ ਕਹੋਗੇ ਕਿ ਵੀ ਵਾਕਈ ਟਰੈਕਟਰ ਇਹ ਜਿਹੜੇ ਕੰਮ ਨੇ, ਇਹ ਸ਼ੌਂਕ ਨਾਲ ਤੁਸੀਂ ਟਰੈਕਟਰ ਰੱਖਣਾ ਤਾਂ ਕਰਕੇ ਕਰਵਾਓ। ਇਹ ਜਿਹੜੀਆਂ ਚੀਜ਼ਾਂ ਨੇ ਇਹ ਵਾਹੀ ਦੇ ਹੱਕ ਵਾਸਤੇ ਨਹੀਂ ਗੀਆਂ, ਤੁਸੀਂ ਸ਼ੌਂਕ ਵਾਸਤੇ ਕਰ ਸਕਦੇ ਜੇ Modification, ਇੰਨੀ ਜ਼ਿਆਦਾ Modification ਜਿਹੜੀ ਕਰਨੀ ਆ, ਕਿਉਂਕਿ ਇਹਦੇ ਨਾਲ ਟਰੈਕਟਰ ਦੀ ਜਿਹੜੀ ਲਾਈਫ ਆ ਉਹ ਘਟਦੀ ਆ। ਠੀਕ ਹੈ ਜੀ, ਜੇ ਮੰਨ ਲਓ ਟਰੈਕਟਰ ਨੇ 10 ਸਾਲ ਚੱਲਣਾ ਹੈ ਤੇ ਇਹਨੇ 5 ਸਾਲ ਹੀ ਚੱਲਣਾ ਵਾ। ਉਹਦਾ ਕਾਰਨ ਇਹ ਆ ਕਿ ਆਪਾਂ ਇੰਨਾ ਜ਼ੋਰ ਜਦੋਂ ਟਰੈਕਟਰ ਦਾ ਬਣਾ ਦਿੰਦੇ ਤੇ ਕਿਤੇ ਨਾ ਕਿਤੇ ਆਪਾਂ ਇਹਦੇ ਜ਼ੋਰ ਦਾ ਜਿਹੜਾ ਵਾ ਵੱਧ ਇਸਤੇਮਾਲ ਕਰ ਹੀ ਲੈਂਦੇ ਆ, ਤੇ ਉਹਦਾ ਕਰਕੇ ਇਹਦਾ ਕੋਈ ਨਾ ਕੋਈ ਨੁਕਸਾਨ ਹੋਣ ਦਾ ਡਰ ਵੀ ਰਹਿੰਦਾ ਵਾ। ਸੋ ਬਾਕੀ ਆਪਾਂ ਇਹ ਆ ਕਿ ਵੀ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਵੀ Modification ਨਾ ਕਰਵਾਓ ਜਾਂ ਵੱਧ ਕਰਵਾਓ, ਇਹ ਜ਼ਰੂਰ ਕਹਿੰਦੇ ਆ ਕਿ ਵੀ Modification ਜੇ ਕਰਾਉਣੀ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਜ਼ਰੂਰ ਕਰਵਾਓ। ਪਰ ਜੇ ਤੁਸੀਂ ਸ਼ੌਂਕ ਨਾਲ ਕਰਾਉਣਾ ਚਾਹੁੰਦੇ ਜੇ ਤੇ ਮੈਂ ਵੀਰ ਹਰਪ੍ਰੀਤ ਦਾ ਨੰਬਰ ਜਿਹੜਾ ਵਾ ਉਹ ਤੁਹਾਨੂੰ ਡਿਸਪਲੇ ਤੇ ਦੇ ਦੇਣ ਲੱਗਾ ਵਾ। ਜੇ ਤੁਸੀਂ Modification ਕਰਵਾਉਣੀ ਆ ਤਾਂ ਤੁਸੀਂ ਹਰਪ੍ਰੀਤ ਸਿੰਘ ਤੋਂ ਕਰਵਾ ਸਕਦੇ ਜੇ।
ਦੇਖੋ ਜੀ, ਇਹ ਟਰੈਕਟਰ ਜਿਹੜਾ ਏ, ਇਹ 49 ਹਾਰਸ ਪਾਵਰ ਸਿਰਫ ਟਰੈਕਟਰ ਵਾ ਤੇ ਇਹ ਲਗਭਗ ਇਹ 60 HP ਤੋਂ ਪਲੱਸ ਦਾ ਜਿਹੜਾ ਇਹ ਉਹ ਜ਼ੋਰ ਲਾਉਣ ਡਿਆ ਟਰੈਕਟਰ MPC unit ਲਾ ਕੇ। ਬਾਕੀ ਚੱਲਦਾ ਤੁਹਾਨੂੰ ਵਿਖਾਉਂਦੇ ਆ, ਤੁਸੀਂ ਆਪ ਕਹੋਗੇ ਕਿ ਵੀ ਵਾਕਈ ਟਰੈਕਟਰ ਦੇ ਵਿੱਚ ਜ਼ੋਰ ਹੈਗਾ ਵਾ। ਸੋ ਬਾਕੀ ਵੀਰ ਜੀ, ਜੇ ਤੁਸੀਂ ਕਿਸੇ ਨੇ ਵੀ ਟਰੈਕਟਰ ਦੀ Modification ਕਰਵਾਉਣੀ ਹੋਵੇ ਤੇ ਹਰਪ੍ਰੀਤ ਸਿੰਘ ਜੀ ਦੇ ਨਾਲ ਕਨੈਕਟ ਕਰ ਲਿਓ ਜੀ, ਉਹਦਾ ਨੰਬਰ ਮੈਂ ਡਿਸਪਲੇ ਤੇ ਦੇ ਦਿੱਤਾ ਹੋਇਆ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।